ਤੋ ਇੱਕ ਰੱਬ ਦਾ ਪਿਆਰਾ ਆਇਆ, ਜਥੇਦਾਰ ਸਰਦਾਰ ਕਰਮ ਸਿੰਘ। ਉਸ ਨੇ ਆਖਿਆ ਕਿ ਭੈਣ, ਤੈਨੂੰ ਅੱਖਾਂ ਤੋਂ ਨਹੀਂ ਦੀਂਹਦਾ, ਇਹ ਬੱਚੀਆਂ ਜਵਾਨ ਨੇ ਤੇ ਤੂੰ ਕਿੱਥੇ ਲੈ ਕੇ ਇਹਨਾਂ ਨੂੰ ਜਾਵੇਂਗੀ? ਕਹਿਣ ਲੱਗੀ, ਵੀਰਾ, ਜੇ ਸਾਡਾ ਕੋਈ ਦੇਖ ਭਾਲ ਕਰ ਸਕਦਾ, ਸਾਨੂੰ ਕਿਤੇ ਲੁਕੋ ਲੈ ਇਹਨਾਂ ਲੋਕਾਂ ਤੋਂ। ਉਹ ਆਪਣੇ ਘਰ ਲੈ ਗਿਆ। ਕਹਿਣ ਲੱਗਾ, ਇਹਨਾਂ ਬੱਚੀਆਂ ਦੇ ਜੇ ਚਾਹੋ ਤੁਸੀਂ ਚੰਗੇ ਚੰਗੇ ਰਾਜਪੂਤਾਂ ਦੇ ਘਰ ਅਸੀਂ ਸ਼ਾਦੀ ਕਰ ਦਿੰਦੇ ਹਾਂ। ਤੇ ਉਹ ਬੱਚੀਆਂ ਕਹਿਣ ਲੱਗੀਆਂ, ਅਸੀਂ ਰਾਜਪੂਤਾਂ ਦੀਆਂ ਬੱਚੀਆਂ ਹਾਂ, ਸ਼ਾਦੀ ਨਹੀਂ ਕਰਾਵਾਂਗੀਆਂ ਕਿਤੇ ਵੀ। ਜੇ ਤੁਸੀਂ ਕੁਝ ਕਰ ਸਕਦੇ ਹੋ ਤੇ ਇੱਕ ਕਰਮ ਕਰੋ ਸਾਡੇ ਤੇ। ਕਹਿਣ ਲੱਗੇ, ਕੀ? ਕਹਿਣ ਲੱਗੇ, ਕੱਲ੍ਹ ਸਵੇਰੇ ਅਸੀਂ ਦੱਸਾਂਗੀਆਂ, ਸਾਨੂੰ ਜਿੱਥੇ ਅਸੀਂ ਚਾਹਵਾਂਗੀਆਂ ਉੱਥੇ ਸਾਨੂੰ ਪਹੁੰਚਾ ਦਿਓ। ਤੋ ਕੋਲ ਦੀ ਕੋਈ ਰੱਬ ਦਾ ਪਿਆਰਾ ਜਾ ਰਿਹਾ ਸੀ, ਭਾਈ ਬਸੰਤ ਸਿੰਘ ਨਾਮਧਾਰੀਆ ਸੀ ਇਹ, ਤੇ ਰੱਬ ਨੂੰ ਮੰਨਣ ਵਾਲਾ ਸੀ, ਬੜਾ ਸਤਿਕਾਰ ਸੀ ਇਲਾਕੇ ਦੇ ਵਿੱਚ ਇਸ ਬਸੰਤ ਸਿੰਘ ਦਾ। ਤੋ ਖਾਲਸਾ ਜੀ, ਇਹਦੇ ਹੱਥ ਵਿੱਚ ਖੁੰਡਾ ਹੈ। ਇਸ ਨੇ ਦੇਖਿਆ ਕਿ ਇੱਥੋਂ ਬੱਚੀਆਂ ਦੀ ਆਵਾਜ਼ ਆ ਰਹੀ ਹੈ। ਤੋ ਜਾ ਕੇ ਕੁੰਡਾ ਖੜਕਾਇਆ, ਪਤਾ ਕੀਤਾ ਕਿ ਇਹ ਤੇ ਰਾਜਪੂਤਾਂ ਦੀਆਂ ਬੱਚੀਆਂ ਨੇ। ਜਥੇਦਾਰ ਕਰਮ ਸਿੰਘ ਨੂੰ ਪੁੱਛਿਆ, ਉਹਨਾਂ ਆਖਿਆ ਬੱਚੀਆਂ ਬਹੁਤ ਤਕਲੀਫ ਦੇ ਵਿੱਚ ਨੇ। ਤੇ ਕਹਿਣ ਲੱਗਾ, ਮੈਂ ਇਹ ਸੇਵਾ ਕਰਾਂਗਾ, ਜਿੱਥੇ ਚਾਹਣਗੀਆਂ ਮੈਂ ਛੱਡ ਕੇ ਆਵਾਂਗਾ ਇਹਨਾਂ ਨੂੰ, ਕਿਉਂਕਿ ਸਿੱਖੀ ਦਾ ਇਹ ਫਰਜ਼ ਬਣਦਾ ਹੈ, ਜੇ ਅਸੀਂ ਸਿੱਖ ਹਾਂ ਕਿ ਅਸੀਂ ਭਲਾ ਕਰੀਏ ਲੋਕਾਂ ਦਾ। ਇਹ ਇੱਕ ਕਵਿਤਾ ਸੁਣ ਆਪ ਜੀ ਦੇ ਸਾਹਮਣੇ ਅਸੀਂ ਕਵਾਂਗੇ, ਇਹ ਕਹਿ ਕੇ ਆਪ ਜੀ ਤੋਂ ਖਿਮਾ ਦੇ ਜਾਚਕ ਹੋਵਾਂਗੇ ਕਿ ਇਹ ਰਾਜਪੂਤਾਂ ਦੀਆਂ ਬੱਚੀਆਂ, ਸ਼ਾਦੀ ਖਾਂ ਦੀਆਂ ਬੱਚੀਆਂ, ਪਰਿਵਾਰ ਸਾਰਾ ਖੇਰੂੰ ਖੇਰੂੰ ਹੋ ਗਿਆ ਬੱਚੀਆਂ ਨੇ। ਬੱਚੀਆਂ ਨੂੰ ਜਥੇਦਾਰ ਕਰਮ ਸਿੰਘ ਆਪਣਾ ਬੈਲ ਜੋੜ ਕੇ, ਗੱਡਾ ਜੋੜ ਕੇ ਕਿੱਥੇ ਛੱਡ ਕੇ ਆਉਂਦਾ ਹੈ ਤੇ ਉਹਨਾਂ ਭਰਾ ਕਿਵੇਂ ਮਿਲਦੇ ਨੇ ਤੇ ਪੁਲਿਸ ਕਿਵੇਂ ਚੜ੍ਹ ਕੇ ਆਉਂਦੀ ਹੈ। ਆਓ ਇਸ ਕਵਿਤਾ ਦੇ ਵਿੱਚ ਹੀ ਅੱਧਾ ਕੁ ਸਰਵਣ ਕਰੋਗੇ, ਕਿਉਂਕਿ ਸਮਾਂ ਦੱਸਦਾ ਹੈ। ਪ੍ਰਕਾਸ਼ ਸਿੰਘ ਗਿੱਲ ਹੋਰਾਂ ਨੇ ਅਜੇ ਹੋਰ ਜੀਵਨੀ ਵੀ ਮਹਾਂਪੁਰਖਾਂ ਦੀ ਬੋਲਣੀ ਹੈ ਤੇ ਇੱਕ ਕਲੀ ਦੀ ਤਰਜ਼ ਹੈ, ਉਹ ਆਪ ਜੀ ਪਿਆਰ ਨਾਲ ਸਰਵਣ ਕਰੋ। ਤੇ ਮਹਾਂਪੁਰਖਾਂ ਦੇ ਜਿਹੜੇ ਸੇਵਕ ਨੇ, ਮਹਾਂਪੁਰਖਾਂ ਨੇ ਤੇ ਭਲਾ ਕਰਨਾ ਹੀ, ਉਹਨਾਂ ਦੇ ਸੇਵਕ ਵੀ ਕਿਵੇਂ ਭਲਾ ਕਰਦੇ ਨੇ, ਜਿਨ੍ਹਾਂ ਨੇ ਵਚਨ ਕੀਤਾ ਸੀ ਕਿ ਇਸ ਸ਼ਾਦੀ ਖਾਂ ਦੇ ਪਰਿਵਾਰ ਦੀ ਅਸੀਂ ਬਾਂਹ ਫੜੀ ਹੈ ਤੇ ਕੋਈ ਵੀ ਤਕਲੀਫ ਆ ਜਾਏ ਇਹਨਾਂ ਨੂੰ ਤੱਤੀ ਵਾ ਨਾ ਲੱਗੇ। ਰਾਜਾ ਸਾਹਿਬ ਦੀ ਸਮਾਧ ਤੇ ਜਾ ਕੇ ਉਹ ਗੁਰਮੁਖ ਪਿਆਰਾ ਭਾਈ ਕਿਸ਼ਨਾ, ਉਹਨੇ ਸਮਾਧ ਤੇ ਜਾ ਕੇ ਬੇਨਤੀਆਂ ਕਰਨੀਆਂ ਕਿ ਰਾਜਾ ਸਾਹਿਬ ਜੀ, ਤੁਸੀਂ ਇਹ ਮੇਰੇ ਤੋਂ ਵਚਨ ਲਿਆ ਹੈ, ਹੁਣ ਵਚਨ ਇਹ ਪੁਗਾ ਦਿਓ, ਆਪ ਕਿਰਪਾ ਕਰੋ ਤੁਸੀਂ, ਤਾਂ ਕਿ ਇਹਨਾਂ ਬੱਚਿਆਂ ਦਾ, ਇਹਨਾਂ ਪਰਿਵਾਰ ਦਾ ਕੋਈ ਭਲਾ ਹੋ ਸਕੇ। ਇਹ ਹਿੰਦੁਸਤਾਨ 1947 ਜਦੋਂ ਵੰਡ ਹੋ ਰਹੀ ਹੈ, ਉਸ ਸਮੇਂ ਦਾ ਨਕਸ਼ਾ ਹੈ। ਤੇ ਭਾਈ ਬਸੰਤ ਸਿੰਘ ਜਿਹੜਾ ਨਾਮਧਾਰੀਆ ਹੈ, ਉਸ ਨੇ ਕਿਵੇਂ ਇਹਨਾਂ ਬੱਚਿਆਂ ਨੂੰ ਕਿਵੇਂ ਕਿੱਥੇ ਪਹੁੰਚਾਇਆ, ਸੁਣੋ ਕਵਿਤਾ ਦੇ ਵਿੱਚ। ਭਾਈ ਬਸੰਤ ਸਿੰਘ ਨੇ ਕੰਨੀਂ ਸੁਣੀ ਜਦ ਵਾਰਤਾ, ਭੱਜ ਕੇ ਕਰਮ ਸਿੰਘ ਦੇ ਵਿਹੜੇ ਦੇ ਵਿੱਚ ਆਇਆ। ਭੱਜ ਕੇ ਕਰਮ ਸਿੰਘ ਦੇ ਵਿਹੜੇ ਦੇ ਵਿੱਚ ਆਇਆ।
ਹੋ ਦਿੱਤਾ ਆਣ ਦਲਾਸਾ ਸ਼ਾਦੀ ਖਾਨੀਆਂ ਬੱਚੀਆਂ ਨੂੰ, ਮੈਂ ਸਦਕੇ ਨਾਲ ਰੋਂਦੀ ਭੈਣ ਨੂੰ ਜਾ ਕੇ ਚੁੱਪ ਕਰਾਇਆ। ਕਹਿੰਦਾ ਮੇਰੇ ਹੁੰਦਿਆਂ ਕੋਈ ਡਰਨੇ ਦੀ ਲੋੜ ਨਹੀਂ, ਜ਼ਿੰਮੇਵਾਰੀ ਚੁੱਕ ਕੇ ਘਰ ਨੂੰ ਨਾਲ ਲਿਆਇਆ। ਐਸੇ ਗੁਰੂ ਨਾਨਕ ਦੇ ਸਿੱਖ ਹੋਣੇ ਚਾਹੀਦੇ ਨੇ, ਕਿਉਂਕਿ ਅਸੀਂ ਕਹਿੰਦੇ ਹਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਜਦੋਂ ਕੋਈ ਦੁਖੀਆ ਹੋਵੇ, ਫਰਜ਼ ਬਣਦਾ ਹੈ ਕਿ ਉਹਦਾ ਭਲਾ ਕਰੀਏ, ਉਹਦੀ ਮਦਦ ਕਰੀਏ। ਇਹ ਗੁਰੂ ਨਾਨਕ ਦਾ ਉਪਦੇਸ਼ ਹੈ। ਉਹ ਬੱਚੀਆਂ ਕਿੰਨੇ ਦਿਨਾਂ ਤੋਂ ਭੁੱਖੀਆਂ ਸਨ? ਹੋ ਭੁੱਖੀਆਂ ਕਈ ਦਿਨਾਂ ਤੋਂ ਜੋ ਸਨ ਵਕਤਾਂ ਵਾਰੀਆਂ, ਪਹਿਲਾਂ ਤਿਆਰ ਕਰਾ ਕੇ ਹੱਥੀਂ ਲੰਗਰ ਛਕਾਇਆ। ਰੁੱਖੀ ਮਿੱਸੀ ਵਾਹਿਗੁਰੂ ਸਾਨੂੰ ਜੋ ਵੀ ਦੇਵੇਂਗਾ, ਵੰਡ ਕੇ ਖਾ ਲਾਂਗੇ, ਉਹਨੇ ਆਪਣਾ ਖਿਆਲ ਸੁਣਾਇਆ। ਤੇ ਉਹ ਗੁਰਮੁਖ ਪਿਆਰਾ ਕਹਿੰਦਾ ਹੈ ਬੱਚੀਆਂ ਨੂੰ ਤੇ ਉਸ ਅੰਨੀ ਭੈਣ ਨੂੰ ਕਿ ਦੱਸੋ ਤੁਹਾਡੀ ਕੀ ਮੰਗ ਹੈ? ਤੇ ਬੱਚੀਆਂ ਕੀ ਕਹਿੰਦੀਆਂ ਨੇ? ਅੱਗੋਂ ਕਹਿਣ ਬੀਬੀਆਂ ਰੋਮ ਰੋਮ ਧੰਨਵਾਦੀਆਂ, ਬਣ ਹਮਦਰਦ ਤੁਸਾਂ ਜੋ ਐਨਾ ਪਿਆਰ ਜਤਾਇਆ। ਹੋ ਦਰਦੀ ਇੱਕ ਸਾਡਾ ਰਹਿੰਦਾ ਪਿੰਡ ਮਜਾਰੇ ਚ, ਲੈ ਸੁਣ ਲਓ ਦੁੱਖਾਂ ਦੇ ਵਿੱਚ ਜਿਸ ਨੇ ਸਾਡਾ ਫਰਜ਼ ਨਿਭਾਇਆ। ਕਹਿਣ ਲੱਗੇ ਕਿਸ਼ਨਾ ਇੱਕ ਸਾਡਾ ਦਰਦੀ ਹਮਦਰਦੀ ਹੈ ਪਰਿਵਾਰ ਦਾ, ਤੇ ਉਹ ਰਹਿੰਦਾ ਹੈ ਪਿੰਡ ਮਜਾਰੇ, ਬਸ ਉੱਥੇ ਸਾਨੂੰ ਕਿਸ ਤਰ੍ਹਾਂ ਪਹੁੰਚਾ ਦਿਓ। ਹੋਏ ਗੱਲ ਸੁਣ ਬਸੰਤ ਸਿੰਘ ਬੈਲ ਗੱਡੀ ਨੂੰ ਜੋੜਿਆ, ਉੱਪਰ ਬਿਠਾ ਉਹਨਾਂ ਨੂੰ ਮੰਜ਼ਿਲ ਵੱਲ ਧਾਇਆ। ਹੋ ਕ੍ਰਿਸ਼ਨਾ ਮੁਖੋਂ ਆਖਦਾ ਧੰਨ ਧੰਨ ਰਾਜਾ ਸਾਹਿਬ ਨੀ, ਮੈਂ ਸਦਕੇ ਹੋਈ ਮਿਹਰ ਤੁਸਾਂ ਦੀ, ਵਿਛੜਿਆਂ ਤਾਈਂ ਮਿਲਾਇਆ। ਹੋਈ ਮਿਹਰ ਤੁਸਾਂ ਦੀ, ਵਿਛੜਿਆਂ ਤਾਈਂ ਮਿਲਾਇਆ। ਮੈਂ ਅਰਜ਼ਾਂ ਕਰਦਾ ਤੇਰੀਆਂ, ਤੂੰ ਸੁਣ ਅਰਜ਼ੋਈਆਂ ਮੇਰੀਆਂ। ਕਦੇ ਪਾ ਸੰਗਤਾਂ ਵੱਲ ਫੇਰੀਆਂ, ਸੰਗ ਤੇ ਕਹੋ ਵਾਹਿਗੁਰੂ। ਸਾਡੀ ਬੇਨਤੀ ਸੰਗ ਤੇ ਗੱਜ ਕੇ ਕਹਿ ਦਿਓ ਵਾਹਿਗੁਰੂ।